ਸਾਡੇ ਇਸ ਜਥੇ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਵੀਰਾਂ ਨੂੰ ਸਾਡੇ ਜਥੇ ਵੱਲੋਂ ਸਤਿ ਸ੍ਰੀ ਅਕਾਲ। ਅਸੀਂ ਅੱਜ ਗੱਲ ਸ਼ੁਰੂ ਕਰਨ ਲੱਗੇ ਆਂ। ਇੱਕ ਪਰਿਵਾਰ ਦੇ ਵਿੱਚ ਇੱਕ ਨੌਜਵਾਨ ਜਿਹਨੂੰ ਨਸ਼ੇ ਦੀ ਲਤ ਲੱਗੀ ਹੋਈ ਹੈ, ਨਸ਼ਾ ਖਾਂਦਾ ਹੈ, ਪਰ ਘਰ ਦੇ ਵਿੱਚ ਪਰਿਵਾਰ ਹੈ, ਬੱਚੇ ਨੇ, ਜਿਨ੍ਹਾਂ ਦਾ ਪਾਲਣ ਪੋਸ਼ਣ ਕਰਨਾ ਉਹਨੂੰ ਬੜਾ ਔਖਾ ਹੋ ਗਿਆ। ਇੱਕ ਦਿਨ ਆਪਣੇ ਘਰ ਵਾਲੀ ਨਾਲ ਬੈਠ ਕੇ ਸਲਾਹ ਕਰਦਾ, ਕਹਿੰਦਾ, ਭਾਗਵਾਨੇ, ਇਹ ਬੱਚੇ ਮੇਤੋਂ ਨਹੀਂ ਪਾਲੇ ਜਾਣੇ, ਇਹਨਾਂ ਦੀ ਜ਼ਿੰਮੇਵਾਰੀ ਹੁਣ ਤੂੰ ਸਾਂਭ ਲੈ। ਉਹ ਕਹਿਣ ਲੱਗੀ, ਠੀਕ ਹੈ, ਮੈਂ ਤੈਨੂੰ ਇੱਕ ਨਵਾਂ ਤਰੀਕਾ ਦੱਸ ਦਿੰਨੀ ਐ, ਉਹ ਤਰੀਕੇ ਦੇ ਨਾਲ ਆਪਣੇ ਦਿਨ ਵੀ ਚੰਗੇ ਗੁਜ਼ਰਨਗੇ ਅਤੇ ਆਪਣੇ ਬੱਚੇ ਵੀ ਪਾਲੇ ਜਾਣਗੇ। ਇਸ ਸਮੇਂ ਦੀ ਜਿਹੜੀ ਕਵਿਤਾ ਹੈ, ਇਹਨੂੰ ਕਲਮਬੰਦ ਕੀਤਾ ਭਾਈ ਸਾਹਿਬ ਭਾਈ ਭੂਰਾ ਸਿੰਘ ਜੀ ਨੰਗਲਾਂ ਵਾਲਿਆਂ ਨੇ। ਪੇਸ਼ ਕਰਨੇ ਸੁਖਦੇਵ ਸਿੰਘ ਜੀ ਗੋਬਿੰਦਪੁਰਾ, ਮਹਿੰਦਰ ਸਿੰਘ ਦਰਗਾਪੁਰ ਕੋਲੋਂ।
ਚਲੋ। ਹੋ ਕੋਈ ਮਿਲ ਜੇ ਕੰਮ ਸੁਖਾਲਾ, ਮੈਥੋਂ ਹੁੰਦਾ ਨੀ ਕੰਮ ਬਾਹਲਾ। ਕੋਈ ਮਿਲ ਜੇ ਕੰਮ ਸੁਖਾਲਾ, ਮੈਥੋਂ ਹੁੰਦਾ ਨੀ ਕੰਮ ਬਾਹਲਾ। ਲਾ ਤਾ ਤੈਂ ਦਾਣਿਆਂ ਨੂੰ ਤਾਲਾ, ਕੀ ਮੈਂ ਇਲਾਜ ਬਣਾਊਂਗਾ? ਮੈਂ ਹਾਂ ਅਮਲੀ ਬੰਦਾ, ਭੁੱਕੀ ਕਿੱਥੋਂ ਲਿਆਊਂਗਾ? ਮੈਂ ਹਾਂ ਅਮਲੀ ਬੰਦਾ, ਭੁੱਕੀ ਕਿੱਥੋਂ ਲਿਆਊਂਗਾ?
ਉਹ ਕਿਸੇ ਡੇਰੇ ਦੇ ਵਿੱਚ ਜਾ ਕੇ ਵਧੀਆ ਬਾਬਾ ਗੁਰੂ ਬਣਾ ਕੇ, ਪੈਸੇ ਲਿਆਈਂ ਬੋਚ ਬਚਾ ਕੇ, ਟੌਰ ਨਾਲ ਪੀਵਾਂ ਖਾਵਾਂਗੇ। ਨਾਲੇ ਮੈਂ ਸਾਧਣੀ ਵੱਜੂੰ, ਮੈਥੋਂ ਦੋਨੋਂ ਟਿਕਾਵਾਂਗੇ। ਨਾਲੇ ਮੈਂ ਸਾਧਣੀ ਵੱਜੂੰ, ਮੱਥਾ ਦੋਨੋਂ ਟਿਕਾਵਾਂਗੇ।
ਹੋ ਸਾਰੇ ਪਿੰਡ ਵਿੱਚ ਹੋ ਜੂ ਭੰਡੀ, ਸਾਰੇ ਪਿੰਡ ਵਿੱਚ ਹੋ ਜੂ ਭੰਡੀ, ਮੈਂ ਤਾਂ ਵੱਜੂ ਸਾਧ ਪਖੰਡੀ, ਮਾਰੂ ਪਾਪ ਹੋ ਜਾਏਂਗੀ ਰੰਡੀ, ਮਗਰੋਂ ਤੂੰ ਪਛਤਾਵੇਂਗੀ। ਕੋਈ ਦਿਓਰ ਜੇਠ ਨਾ ਤੇਰੇ, ਤੂੰ ਲੜ ਕੀਹਨੂੰ ਲਾਵੇਂਗੀ? ਦਿਓਰ ਜੇਠ ਨਾ ਤੇਰੇ, ਤੂੰ ਲੜ ਕੀਹਨੂੰ ਲਾਵੇਂਗੀ?
ਉਹ ਐਨਾ ਵਹਿਮ ਕਾਸ ਤੋਂ ਕਰਦਾ, ਐਨਾ ਵਹਿਮ ਕਾਸ ਤੋਂ ਕਰਦਾ, ਜਪ ਲਈਂ ਨਾਮ ਫੇਰ ਨੀ ਮਰਦਾ, ਰੱਖੀਂ ਤੂੰ ਬਾਬਿਆਂ ਤੇ ਸਰਧਾ, ਦੇਖੀਂ ਫੇਰ ਨਜ਼ਾਰੇ ਵੇ। ਆਉਂਦੇ ਜਗ੍ਹਾ ਜਗ੍ਹਾ ਤੋਂ ਸੱਦੇ, ਚੱਲਦੇ ਰਹਿਣ ਭੰਡਾਰੇ ਵੇ। ਆਉਂਦੇ ਜਗ੍ਹਾ ਜਗ੍ਹਾ ਤੋਂ ਸੱਦੇ, ਚੱਲਦੇ ਰਹਿਣ ਭੰਡਾਰੇ ਵੇ।
ਹੋ ਮੈਥੋਂ ਨਾਮ ਨਹੀਂ ਜਪਿਆ ਜਾਣਾ, ਮੈਥੋਂ ਨਾਮ ਨਹੀਂ ਜਪਿਆ ਜਾਣਾ, ਪਾ ਲਿਆ ਜੇ ਸੰਤਾਂ ਦਾ ਬਾਣਾ, ਮੈਂ ਨਹੀਂ ਦਾਗ ਭੇਸ ਨੂੰ ਲਾਉਣਾ, ਲੱਗਦਾ ਤੂੰ ਮਰਵਾਵੇਂਗੀ। ਜਮਦੂਤ ਸਿੰਗਾਂ ਵਾਲੇ ਨਰਕਾਂ ਵਿੱਚ ਗਰਾਵੇਂਗੀ। ਜਮਦੂਤ ਸਿੰਗਾਂ ਵਾਲੇ ਨਰਕਾਂ ਵਿੱਚ ਗਰਾਵੇਂਗੀ।
ਉਹ ਸੇਵਾ ਜੋ ਸੰਤਾਂ ਦੀ ਕਰਦੇ, ਉਹ ਤਾਂ ਬਿਨ ਬੇੜੀਓਂ ਤਰਦੇ, ਨੇੜੇ ਜਮ ਕਦੇ ਨਹੀਂ ਖੜਦੇ, ਹੋ ਜੂ ਕਿਰਪਾ ਤੇਰੇ ਤੇ। ਤੂੰ ਛਕੀਂ ਲੰਗਰ ਦੀ ਦਾਲ ਵੇ ਰੌਣਕ ਆਜੂ ਚਿਹਰੇ ਤੇ। ਤੂੰ ਛਕੀਂ ਲੰਗਰ ਦੀ ਦਾਲ ਵੇ ਰੌਣਕ ਆਜੂ ਚਿਹਰੇ ਤੇ।
ਹੋ ਤੜਕੇ ਉੱਠ ਕੇ ਪੈਂਦਾ ਨਹਾਉਣਾ, ਤੜਕੇ ਉੱਠ ਕੇ ਪੈਂਦਾ ਨਹਾਉਣਾ, ਪੈਂਦਾ ਫੇਰ ਗਜਾ ਨੂੰ ਜਾਣਾ, ਆਥਣੇ ਪੈਂਦਾ ਨਾਦ ਵਜਾਉਣਾ, ਸਾਧੂ ਨਾਮ ਜਪਾਉਂਦੇ ਨੇ, ਮੈਥੋਂ ਨਾਮ ਨਹੀਂ ਜਪਿਆ ਜਾਣਾ, ਪਹਿਲਾਂ ਭੁੱਕੀ ਛਡਾਉਂਦੇ ਨੇ, ਮੈਥੋਂ ਨਾਮ ਨਹੀਂ ਜਪਿਆ ਜਾਣਾ, ਪਹਿਲਾਂ ਨਸ਼ਾ ਛਡਾਉਂਦੇ ਨੇ।
ਓਏ ਹਰ ਕੰਮ ਨੂੰ ਲਾਉਣਾ ਟਾਲਾ, ਸਿੱਧੂ ਦੱਸ ਗਿਆ ਨੰਗਲਾਂ ਵਾਲਾ, ਖਾਣੀ ਭੁੱਕੀ ਬੋਲਦੇ ਬਾਹਲਾ, ਭਾਲਦੇ ਸਾਹੀ ਖਾਣਿਆਂ ਨੂੰ। ਤੂੰ ਆਪਦਾ ਡੰਗ ਟਪਾ ਲਾ, ਭਾਲ ਦੂੰ ਆਪੇ ਨਿਆਣਿਆਂ ਨੂੰ। ਤੂੰ ਆਪਦਾ ਡੰਗ ਟਪਾ ਲਾ, ਮੈਂ ਭਾਲ ਦੂੰ ਆਪੇ ਨਿਆਣਿਆਂ ਨੂੰ।